ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਲੋਕ ਕਾਵਿ ਰੂਪ ਹੈ ਟੱਪਾ। ਇਹ ਇੱਕ ਇਕਹਿਰੀ ਤੁਕ ਵਾਲਾ ਲੋਕ ਗੀਤ ਹੈ। ਇਸ ਨੂੰ ਢੋਲਕੀ ਨਾਲ ਗਿੱਧੇ ਜਾਂ ਨਾਚ ਵਿੱਚ ਗਾਇਆ ਜਾਂਦਾ ਹੈ। ਇਹ ਗਿੱਧੇ ਦੀਆਂ ਬੋਲੀਆਂ ਦੀ ਹੀ ਇੱਕ ਵੰਨਗੀ ਹੈ। ਇਸ ਨੂੰ ਇੱਕ ਤੁਕੀ ਜਾਂ ਇਕਹਿਰੀ ਬੋਲੀ ਵੀ ਕਿਹਾ ਜਾਂਦਾ ਹੈ। ਜਦੋਂ ਗਿੱਧਾ ਜਾਂ ਭੰਗੜਾ ਮੱਧਮ ਚਾਲ ਵਿੱਚ ਹੋਵੇ ਤਾਂ ਨਾਲੋਂ ਨਾਲ ਉਚਾਰੇ ਜਾਂਦੇ ਟੱਪੇ ਖੂਬ ਰੰਗ ਬੰਨ੍ਹਦੇ ਹਨ। ਟੱਪੇ ਨੂੰ ਲਮਕਾ ਕੇ ਗਾਉਣ ਲਈ ਕਈ ਵਾਰ ਬੱਲੇ ਬੱਲੇ ਵੀ ਜੋੜ ਲਿਆ ਜਾਂਦਾ ਹੈ। ਟੱਪੇ ਵਿੱਚ ਅਕਸਰ ਇੱਕ ਬਿੰਬ ਅਰਥਾਤ ਇੱਕ ਸ਼ਾਬਦਿਕ ਚਿੱਤਰ ਹੁੰਦਾ ਹੈ, ਜਿਸ ਕਾਰਨ ਟੱਪੇ ਵਿੱਚ ਕਾਵਿਕਤਾ ਝਲਕ ਝਲਕ ਪੈਂਦੀ ਹੈ। ਟੱਪੇ ਦੇ ਪਹਿਲੇ ਅੱਧ ਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਗਿਆਰਵੀਂ, ਪਾਠ ਨੰਬਰ ਚੌਥਾ, ਲੋਕ ਕਾਵਿ ਰੂਪ ਹੈ ਟੱਪਾ। ਠੀਕ ਹੈ ਜੀ, ਪ੍ਰਸ਼ਨ ਉੱਤਰ ਹਨ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਇਸ ਪਾਠ ਪੁਸਤਕ ਵਿੱਚੋਂ ਲੋਕ ਸਿਆਣਪ ਤੇ ਲੋਕ ਨੀਤੀ ਨੂੰ ਪ੍ਰਗਟਾਉਂਦੇ ਤਿੰਨ ਟੱਪੇ ਦੱਸੋ। ਉਹਨਾਂ ਟੱਪਿਆਂ ਦੀ ਬਾਰੇ 'ਚ ਦੱਸਣਾ ਹੈ ਜਿਹੜੇ ਸਾਨੂੰ ਲੋਕ ਸਿਆਣਪ ਨੂੰ ਤੇ ਲੋਕ ਨੀਤੀ ਨੂੰ ਪ੍ਰਗਟਾਉਂਦੇ ਹਨ। ਪਹਿਲਾ ਹੈ, ਕਿੱਥੇ ਭਾਲਦਾ ਬਜੋਰ ਦੀਆਂ ਦਾਖਾਂ ਕਿੱਕਰਾਂ ਦੇ ਬੀਜ ਬੀਜ ਕੇ, ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਤਿੰਨ ਰੰਗ ਨਹੀਂ ਲੱਭਣੇ, ਹੁਸਨ, ਜਵਾਨੀ ਅਤੇ ਮਾਪੇ। ਟੱਪੇ ਇੱਕ ਲੋਕ ਕਾਵਿ ਰੂਪ ਹੈ ਜਿਹਦਾ ਦੋ ਸਤਰਾਂ ਦੇ ਵਿੱਚ ਹੀ ਅਰਥ ਮੁਕੰਮਲ ਹੋ ਜਾਂਦਾ ਹੈਗਾ ਆ। ਇਸ ਪਾਠ ਪੁਸਤਕ ਦੇ ਵਿੱਚ ਦਿੱਤੇ ਕਿਹਨਾਂ ਟੱਪਿਆਂ ਵਿੱਚ ਮਨੁੱਖੀ ਜੀਵਨ ਦੇ ਰੂਪ ਰੰਗ ਦੇ ਬਾਰੇ ਭਾਵ ਪ੍ਰਗਟ ਹੋਏ ਹਨ, ਉਦਾਹਰਨਾਂ ਸਹਿਤ ਦੱਸਣਾ ਹੈਗਾ। ਕਹਿੰਦਾ ਮੁਟਿਆਰ ਦਾ ਰੂਪ ਹਰ ਇੱਕ ਨੂੰ ਆਪਣੇ ਵੱਲ ਖਿੱਚਦਾ ਹੈ। ਉਂਝ ਯਥਾਰਥਕ ਜੀਵਨ ਵਿੱਚ, ਯਥਾਰਥਕ ਮਤਲਬ ਅਸਲ ਜੀਵਨ ਵਿੱਚ, ਗੋਰੇ ਰੰਗ ਨੂੰ ਕੋਈ ਨਹੀਂ ਪੁੱਛਦਾ, ਸਗੋਂ ਕਾਹਦਾ ਮੁੱਲ ਪੈਂਦਾ ਹੈ? ਅਕਲਾਂ ਦਾ ਮੁੱਲ ਪੈਂਦਾ ਹੈ। ਤੀਸਰਾ ਪ੍ਰਸ਼ਨ ਹੈ, ਪਾਠ ਪੁਸਤਕ ਆਧਾਰਿਤ ਪੰਜਾਬੀ ਦੇ ਕਿਹਨਾਂ ਟੱਪਿਆਂ ਵਿੱਚ ਮਨੁੱਖੀ ਰਿਸ਼ਤੇ ਵਿਸ਼ਾ ਬਣੇ ਹਨ ਤੇ ਇਹ ਰਿਸ਼ਤੇ ਕਿਹਨਾਂ ਟੱਪਿਆਂ ਦੇ ਵਿੱਚ ਆਏ ਹਨ? ਸਭ ਤੋਂ ਪਹਿਲਾਂ ਹੈ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਦੂਸਰਾ ਹੈ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰ ਨਾ। ਠੀਕ ਹੈ ਜੀ। ਮਾਵਾਂ ਨੂੰ ਪੁੱਤ ਐ ਮਿਲਦੇ ਜਿਉਂ ਸੁੱਕੀਆਂ ਬੇਲਾਂ ਨੂੰ ਪਾਣੀ। ਵੀਰ ਦਾ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ। ਜੱਗ ਜਿਊਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਚੌਥਾ ਪ੍ਰਸ਼ਨ ਹੈ ਸਾਡਾ, ਪਾਠ ਪੁਸਤਕ ਆਧਾਰਿਤ ਕਿਹਨਾਂ ਟੱਪਿਆਂ ਵਿੱਚ ਪਤਨੀ ਦੀਆਂ ਕਿਹੜੀਆਂ ਇੱਛਾਵਾਂ ਪ੍ਰਗਟ ਹੋਈਆਂ ਹਨ? ਪਤਨੀ ਇਹ ਚਾਹੁੰਦੀ ਹੈ ਕਿ ਉਸਦੇ ਪਤੀ ਦਾ ਫੌਜ ਵਿੱਚੋਂ ਨਾਂ ਕੱਟਿਆ ਜਾਵੇ, ਉਹ ਘਰ ਆ ਕੇ ਉਹਦੇ ਕੋਲ ਰਹੇ। ਉਹ ਚਾਹੁੰਦੀ ਹੈ ਕਿ ਉਹ ਆਪਣੇ ਪਤੀ ਦੇ ਨਾਲ ਖੇਤਾਂ ਵਿੱਚ ਹਾੜੀ ਵੱਢਣ ਦਾ ਕੰਮ ਕਰਾਵੇ। ਪਤਨੀ ਇਹ ਵੀ ਨਹੀਂ ਚਾਹੁੰਦੀ ਕਿ ਉਹਦਾ ਪਤਨੀ ਬੈਲੀ ਹੋਵੇ, ਐਬੀ ਹੋਵੇ, ਨਸ਼ੇ ਕਰਦਾ ਹੋਵੇ, ਠੀਕ ਹੈ ਜੀ, ਸ਼ਰਾਬਾਂ ਪੀਂਦਾ ਹੋਵੇ।
ਪੰਜਵਾਂ ਪ੍ਰਸ਼ਨ, ਪਾਠ ਪੁਸਤਕ ਵਿੱਚ ਕਿਹੜੇ ਟੱਪਿਆਂ ਵਿੱਚ ਜੀਵਨ ਦਾ ਆਰਥਿਕ ਪੱਖ, ਮਤਲਬ ਪੈਸੇ ਨਾਲ ਸੰਬੰਧਿਤ ਪੱਖ ਝਲਕਿਆ ਹੈ? ਕਹਿੰਦੇ ਮੁੰਡੇ ਮਰ ਗਏ ਕਮਾਈਆਂ ਕਰਦੇ, ਲੱਛੀ ਤੇਰੇ ਬੰਦ ਨਾ ਬਣੇ, ਬੰਦ ਗਹਿਣੇ, ਠੀਕ ਆ। ਜੱਗ ਜਿਊਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਇਹਦੇ ਵਿੱਚ ਕਿਹੜੇ ਭਾਵ ਪ੍ਰਗਟ ਕੀਤੇ ਹਨ? ਇਸ ਟੱਪੇ ਵਿੱਚ ਭਰਜਾਈਆਂ ਦੇ ਦਿਓਰ ਦੇ ਨਾਲ ਪਿਆਰ ਦੇ ਭਾਵ ਪ੍ਰਗਟ ਹੋਏ ਹਨ, ਠੀਕ ਹੈ ਜੀ। ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਇਸ ਟੱਪੇ ਵਿੱਚ ਆਏ ਭਾਵ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਇਸ ਟੱਪੇ ਦਾ ਮਤਲਬ ਇਹ ਹੈਗਾ ਆ ਕਿ ਮਰ ਗਏ ਮਨੁੱਖ ਇਸ ਧਰਤੀ ਉੱਤੇ ਮੁੜ ਕੇ ਦੁਬਾਰਾ ਜਿਹੜੇ ਹੈਗੇ ਆ ਨਹੀਂ ਲੱਭਦੇ। ਜਿਹੜਾ ਇਨਸਾਨ ਇੱਕ ਵਾਰੀ ਦੁਨੀਆ ਤੋਂ ਚੱਲ ਗਿਆ, ਉਹ ਕਿਸੇ ਵੀ ਤਰੀਕੇ ਨਾਲ ਵਾਪਸ ਨਹੀਂ ਆ ਸਕਦਾ। ਇਟ ਇਸ ਪਾਠ ਪੁਸਤਕ ਵਿੱਚੋਂ ਆਪਣੇ ਮਨਪਸੰਦ ਦੇ ਤਿੰਨ ਟੱਪੇ ਚੁਣ ਕੇ ਲਿਖੋ ਤੇ ਉਹਨਾਂ ਦੇ ਵਿੱਚ ਜਿਹੜੇ ਭਾਵ ਪ੍ਰਗਟ ਹੋਏ, ਉਹਨਾਂ ਦੇ ਬਾਰੇ ਵਿੱਚ ਦੱਸੋ। ਮਾਵਾਂ ਨੂੰ ਪੁੱਤ ਐ ਮੁੱਲਦੇ, ਜਿਉਂ ਸੁੱਕੀਆਂ ਬੇਲਾਂ ਨੂੰ ਪਾਣੀ। ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਜੱਗ ਜੀਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਬਹੁਤ ਬਹੁਤ ਧੰਨਵਾਦ ਜੀ ਸਭ ਦਾ।